ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੋਂ ਡਿਟੇਲ। ਅੱਜ ਵਿੱਚ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ, ਵਧੀਆ ਚੱਲਦਾ ਕੰਮ ਕਾਰ?
ਹਾਂਜੀ ਹਾਂਜੀ, ਵਧੀਆ ਜੀ। ਹਾਂਜੀ, ਵਧੀਆ ਚੱਲੀ ਜਾਂਦਾ ਜੀ।
ਚਲੋ ਵਧੀਆ ਬਾਈ।
ਹਾਂਜੀ।
ਇੱਕ ਵੈੜ ਆ ਬਾਈ ਤਾਜੀ ਸੂਈ, ਨਾਮ ਤੇ ਐਡਰੈਸ ਬੋਲ ਦਿਓ।
ਹਾਂ, ਇੱਕ ਬੈੜ ਆਈ ਤਾਜੀ। ਨਾਮ ਮੇਰਾ ਕਰਨਵੀਰ ਸਿੰਘ ਜੀ, ਪਿੰਡ ਜੈਮਨ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਨੇੜੇ ਪਿੰਡ ਬਾਈ?
ਨੇੜੇ ਆਪਾਂ ਨੂੰ ਲੰਗਿਆਣਾ ਤੇ ਬਾਘਾ ਪੁਰਾਣਾ ਵੀ ਨੇੜੇ ਰਹਿ ਜਾਂਦਾ, ਤੇ ਜੈ ਸਿੰਘ ਵਾਲਾ ਚੋਟੀਆਂ ਤੇ ਡਰੋਲੀ ਭਾਈ ਵੀ ਨੇੜੇ ਰਹਿ ਜਾਂਦਾ।
ਠੀਕ ਆ। ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਮੇਰਾ 8437744363, 8437744363।
ਇਹ ਬਾਈ ਦਾ ਕੰਟੈਕਟ ਨੰਬਰ ਆ ਵੀਰੇ। ਜਿਹੜੀ ਬੈੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ, 6 ਦੰਦ ਆ ਜੀ।
ਦੂਜਾ ਸੂਆ, ਮੂੰਹੋਂ 6 ਦਾ।
ਹਾਂ, ਦੰਦ ਪੱਟ ਕੇ ਵੀ ਖਾ ਲਾਂਗੇ ਜੀ ਆਪਾਂ।
ਠੀਕ ਆ। ਕਦੋਂ ਸੂਈ ਆ ਵੀਰੇ?
ਇਹ ਬਈ ਅੱਧਾ ਘੰਟਾ ਹੋਇਆ ਬਸ, 35-40 ਮਿੰਟ ਹੀ ਹੋਏ ਨੇ ਕੀ ਬਸ।
ਠੀਕ ਆ। ਬੱਚਾ ਕੀ ਦੇਤਾ ਬਾਈ?
ਹਾਂ, ਵੱਛਾ ਦਿੱਤਾ ਜੀ।
ਬੱਚਾ ਦੇ।
ਹਾਂਜੀ।
ਆਰਡਰ ਆ ਬਾਈ ਜਿਹੜਾ ਕਮਾਲ ਦਾ ਸੋਹਣਾ ਆਰਡਰ, ਪੰਡ ਵਰਗਾ ਲੇਵਾ ਕਰਮ ਵਾਲੀ ਨੇ ਤਿਆਰ ਕਰਿਆ, ਦੇਖ ਸਕਦੇ ਹੋ। ਪ੍ਰਸ਼ਾਂਤ ਵਾਟਰ ਦੀ ਕੁਆਲਿਟੀ ਚੈੱਕ ਕਰੋ। ਕਿੰਨਾ ਬੋਲਾ ਕੱਢਿਆ ਫਿਰ ਇਹਦਾ?
ਬੋਲਾ ਬਈ ਇਹਦਾ ਥਣ ਚੈੱਕ ਕੀਤੇ, ਐਵੇਂ ਕਹਿੰਦੀ ਕਿਲੋ ਵੀ ਕੱਢਿਆ ਸੀਗਾ।
ਅੱਛਾ, ਠੀਕ ਆ।
ਹਾਂ, ਐਵੇਂ ਆਪਾਂ ਝੂਠ ਮਾਰੀ ਜਾਈਏ।
ਚੰਗੀ ਆ ਚਵਾਈ?
ਬਹੁਤ ਚੰਗੀ ਚੋਈ, ਆਪਾਂ ਧਾਰਾ ਮਾਰ ਦਿੰਨੇ ਆ ਜੀ।
ਚਵਾਈ ਆਰਡਰ ਦੇਖੋ ਬਾਈ, ਆਰਡਰ ਬੜਾ ਕਮਾਲ ਦਾ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਕੱਲਾ ਕੱਲਾ। ਕਿਆ ਬਾਤ ਆ ਬਾਈ, ਚਵਾਈ ਬੜੀ ਚੰਗੀ ਹੈ ਨਾ।
ਹਾਂਜੀ,
ਬਾਕੀ ਬਾਈ ਕੋਈ ਨਿਆਣਾ ਨਹੀਂ ਪਾਇਆ, ਕੋਈ ਬੱਚਾ ਨਹੀਂ ਲਾਇਆ, ਉਵੇਂ ਹੀ ਬਹਿ ਗਿਆ ਬਾਈ ਮੌਜ ਨਾਲ ਥੱਲੇ, ਕੋਈ ਚੱਕਰ ਹੀ ਨਹੀਂ ਬਾਈ। ਹਿੱਲਣ ਵਾਲੀ ਤਾਂ ਕਰਮ ਵਾਲੀ ਹੈ ਹੀ ਨਹੀਂ। ਲੈ ਬਾਈ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ।
ਧਾਰ ਤਾਂ ਬਾਹਲੀ ਚੰਗੀ ਲੱਗੀ ਆ ਜੀ ਚਵਾਈ ਦਾ।
ਲੈ ਦੋਨੇ ਹੱਥਾਂ ਨਾਲ ਮਾਰਤੀਆਂ ਬਾਈ ਨੇ। ਚਵਾਈ ਦਿਖਾ ਬਾਈ ਕਿਰਾਂ ਟਕਾ ਕੇ ਜੇ ਮਾਰ ਧਾਰਾਂ ਦੇ। ਚੋਣ ਕਰਮ ਵਾਲੀ ਨੂੰ ਬਹੁਤ ਚੰਗਾ ਲੱਗਿਆ ਬਾਈ, ਨਿਬੜਦੀ ਐ ਚਵਾਈ, ਕਿਆ ਬਾਤ ਆ।
ਚੂਣ ਦਾ ਨਜ਼ਾਰਾ ਆਉਂਦਾ ਹੀ ਬਣੇ ਚੋਈ ਯਾਰ।
ਸਹੀ ਗੱਲ ਆ ਬਾਈ, ਚਵਾਈ ਬੜੀ ਚੰਗੀ ਆ।
ਹਾਂਜੀ, ਚਵਾਈ ਤਾਂ ਬਾਹਲੀ ਚੰਗੀ ਗਾ, ਫਿੱਟ ਫਾਟ ਲੇਵਾ ਜੀ।
ਕੱਲਾ ਕੱਲਾ ਥਣ, ਮੁੱਠੀ ਕੀੜੀ ਦੇ ਪਾਵੇ ਵਰਗੇ ਥਣ ਕੱਲੇ ਕੱਲੇ ਦੇਖ ਸਕਦੇ, ਪੂਰੇ ਗੈਪ ਤੇ ਆ। ਆਰਡਰ ਦੇਖੋ, ਫਿੱਟ ਫਿੱਟ ਲੇਵਾ ਬਾਈ, ਛੇਤੀ ਕਿਤੇ ਇਹਨੂੰ ਮਸਟਾਰਡਸ ਨਹੀਂ ਹੁੰਦੀ, ਕਿਉਂ ਕੋਈ ਟੁੱਟਵਾ ਨਹੀਂ, ਕੋਈ ਬਾਹਲਾ ਫਲਾਵਟ ਵਾਲਾ ਨਹੀਂ।
ਬਾਕੀ ਜੀ ਬਰੀਡ ਜਰਸੀ ਕ੍ਰੋਸ ਚ ਪੈਂਦੀ, ਆਪ ਹੀ ਵੇਖ ਸਕਦੇ ਆ।
ਸਹੀ ਗੱਲ ਆ।
ਹਾਂ
ਜਰਸੀ ਕ੍ਰਾਸ ਫੁੱਲ ਕਰਦਾ ਹਨਾ, ਫੁੱਲ ਵੱਡਾ ਕਰਦਾ ਬਾਈ।
ਹਾਂਜੀ, ਫੁੱਲ ਕਰਦਾ। ਹਾਂ,
ਜਾਤ ਬਰੀਡ ਫੁੱਲ ਚੰਗੀ ਆ, ਫੈਂਡ ਫੂੰਡ ਫੁੱਲ ਆਉਣੀ ਆ। ਗਰਮੀ ਆ ਜਿਹੜੀ ਬਿਲਕੁਲ ਨਹੀਂ।
ਇਹ ਜਿਹੜੇ ਮਾਲਕਾਂ ਤੋਂ ਲਈ ਉਹਨਾਂ ਨੇ ਦੱਸਿਆ 22 ਕਿਲੋ ਦੁੱਧ ਦਾ ਪਲੂਨ ਦਾ ਦਿੱਤਾ ਹੋਇਆ, ਤੇ ਅਰਗੇ 25 ਕਿਲੋ ਮੰਨ ਕੇ ਬੰਦਾ ਪੋਲੇ ਜਿਹੇ ਹੱਥ ਨਾਲ ਲੈ ਲੂਗਾ ਤਾਂ।
ਠੀਕ ਆ। ਐਡੇ ਕੱਦ ਕਾਠ, ਐਡੇ ਲੇਵੇ ਨੂੰ ਬਈ ਇੰਨਾ ਕੁ ਕੋਈ ਬਾਲਾ ਨਹੀਂ ਹਨਾ।
ਹਾਂਜੀ,
ਖੋਲ ਦੇ ਬਾਈ, ਮਾੜੀ ਤੋੜ ਕੇ ਦਿਖਾ ਦਈਏ। ਫੇਸ ਬਿਊਟੀ ਕਮਾਲ ਆ, ਰਾਜੀ ਫੁੱਲ ਆ, ਫੁੱਲ ਕੱਦ ਆ, ਬੱਚਾ ਮਗਰ ਬੱਚਾ ਆ ਬੈਠਾ, ਸੂਈ ਸਵਾਈ ਆ, ਜੇਰ ਪੈ ਜੂਗੀ ਹੋਰ ਘੰਟੇ ਅੱਧੇ ਘੰਟੇ ਨੂੰ ਹਨਾ ਬਾਈ।
ਇਹਦਾ ਹੀ ਆਵੇ ਲੱਤ ਹੀ ਬਦਾ ਲੱਤਾਂ ਹੀ ਬੰਨੀਆਂ ਵੇ ਨਾੜੂਗਾ ਕੱਚਾ ਹੀ ਵਿਖਾ ਦੋ।
ਸਹੀ ਗੱਲ ਆ ਬਾਈ, ਹੁਣੇ ਤਾਜੀ ਸੂਈ ਆ। ਫੇਸ ਦੇਖੋ ਬੈਠ ਦਾ, ਫੇਸ ਫੂਸ ਬਹੁਤ ਚੰਗਾ।
ਆ ਜਾ।
ਫੇਸ ਬੜਾ ਪਿਆਰਾ ਬਾਈ, ਬੋਦੀ ਬਾਦੀ ਬਹੁਤ ਚੰਗੀ ਆ, ਚੰਗੀ ਆ, ਚਮਕ ਚਮਕ ਵੈੜ ਤੇ ਬਹੁਤ ਚੰਗੀ ਆ। ਬਾਕੀ ਤੋਰਾ ਤਾਰਾ ਕਮਾਲ ਦਾ, ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ। ਥਣ ਲੇਵਾ ਚੈੱਕ ਕਰੋ ਬਾਈ, ਤੋਰਾ ਤਾਰਾ ਮੈਂ ਕਹਿੰਦਾ ਕਮਾਲ ਆ, ਠੰਡੀ ਸੀਲ ਪੂਰੀ ਆ। ਕੋਈ ਨਿਆਣਾ ਨਹੀਂ
ਕੋਈ ਬੰਦਾ ਜੀ ਇਹਦਾ ਛੋਟਾ ਕੱਦ ਨਾ ਮੰਨੇ, ਕੱਦ ਪੂਰੇ ਦੀ ਹੈ ਜੀ।
ਨਹੀਂ, ਫੁੱਲ ਆ ਬਾਈ ਕੱਦ।
ਹਾਂ ਹਾਂ,
ਹਾਂ, ਕੋਈ ਛੋਟਾ ਨਹੀਂਗਾ, ਫੁੱਲ ਕੱਦ ਆ, ਫੁੱਲ ਵੱਡੇ ਕੱਦ ਦੀ ਆ। ਦੇ ਤੋਰਾ ਤਾਰਾ ਕਮਾਲ ਥਣ।
ਆ ਦੰਦੋਂ ਵੀ ਵਿਖਾ ਦਿਓ ਜੀ, 6 ਆ, ਕੋਈ ਕਹਿਣ ਦੀ ਗੱਲ ਨੀ ਗੀ।
ਹਾਂ, ਦੰਦ ਵੀ ਦਿਖਾ ਦੇ, ਛੇ ਦੰਦ।
ਆਹ ਵੇਲੋ ਕੰਨੀਆਂ ਵਾਲੇ ਖੜੇ ਆ ਜੀ।
ਬਸ ਠੀਕ ਆ ਬਾਈ, ਛੇ ਦੰਦ ਦਾ ਮੂੰਹ, ਫੇਸ ਚਮਕ, ਥਣ ਲੇਵਾ, ਤੋਰਾ ਤਾਰਾ, ਅਡਰ ਕਮਾਲ।
ਹਾਂਜੀ, ਆ ਜਾ ਕਰ ਦੇ ਗੋਲ ਕਰ ਦੇ।
ਦੁੱਧ ਬਾਈ ਵਾਕਈ ਚੰਗੀ ਦੇ ਦੂ, ਕਿਉਂ ਬਰੀਕੀ ਬਰੂਕੀ ਚ ਬਹੁਤ ਆ ਬਾਈ।
ਕੋਈ ਵਾਹ ਵਾਹ ਤਾਂ ਨਹੀਂ ਬਣਾਈ, ਐਂ ਛੱਡ ਕੇ ਰੱਸਾ ਹੀ ਬਹਿ ਜਾਈ ਵਿਹੜੇ ਜੀ।
ਲੈ ਬਾਈ ਰੱਸਾ ਛੱਡ ਕੇ ਬਾਈ ਨੇ ਰੱਸਾ ਛੱਡਤਾ, ਮੌਜ ਨਾਲ ਬੈਠਾ ਲੈ, ਕੋਈ ਚੱਕਰ ਹੀ ਨਹੀਂ।
ਲਓ ਹਾਂ ਹੀ ਬਹਿ ਜਾਓ ਭਲਾ ਦੀ।
ਚਾਹੇ ਇੱਥੇ ਵੀ ਬਾਈ ਕਹਿੰਦਾ ਧਾਰਾਂ ਮਾਰਦੇ ਲੈ।
ਹਾਂ ਆ ਵੇ।
ਕਿਆ ਬਾਤ ਆ, ਚਵਾਈ ਬੜੀ ਚੰਗੀ ਆ ਹਨਾ।
ਹਾਂਜੀ, ਚੁਆਈ ਦਾ ਇੱਕ ਨੰਬਰ ਆਏਗਾ।
ਮੈਂ ਕਹਿੰਦਾ ਚੋਣ ਜਾਣ ਦਾ ਤਾਂ ਕੋਈ ਅੰਤ ਹੀ ਨਹੀਂ ਬਾਈ, ਕਿਆ ਬਾਤ ਆ। ਮੁੱਲ ਕੀ ਆ ਭਰਾ ਦਾ ਫਿਰ?
ਮੁੱਲ ਇਹਦਾ ਜੀ ਦੇਣ ਲੈਣ ਵਾਲਾ ਮੁੱਲ ਦਾ ਜਿਹੜਾ ਮਰਜ਼ੀ ਕਰੀ ਜਾਈਏ, 92,000 ਦੀ ਵਹਿੜ ਦੇ ਦਾਂਗੇ ਜੀ।
ਠੀਕ ਆ ਬਾਈ, ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿਹੜਾ ਮਰਜ਼ੀ ਕਰਾ ਲਓ, ਲੱਖ ਕਰਾ ਲਓ, ਲੱਖੋਂ ਬਾਹਰ ਕਰਾ ਲਓ, 92,000 ਦੀ ਆ ਜਿਹੜੀ ਵੈੜ ਆਪਾਂ ਦੇ ਦਿਆਂਗੇ ਬਾਈ। ਦੁੱਧ ਵਾਕਈ ਚੰਗਾ ਪਾ ਦੂ, ਥਣ ਲੇਵਾ ਬੜਾ ਕਮਾਲ, ਸੂਈ ਸਵਾਈ ਬੱਚਾ ਮਗਰ ਬੱਚਾ, ਥਣ ਲੇਵੇ ਦਾ ਬਾਈ ਕੋਈ ਅੰਤ ਹੀ ਨਹੀਂ। ਬਾਕੀ ਰਾਜੀ ਰੂਜੀ ਫੁੱਲ ਆ ਬਾਈ, ਫੇਸ ਬਿਊਟੀ ਵੀ ਕਮਾਲ ਦੀ ਆ, ਠੰਡੀ ਠੁੰਡੀ ਵੀ ਫੁੱਲ ਆ।
ਕੋਈ ਲਿੱਸੀ ਲਾਂਗ ਨਹੀਂ, ਚੰਗੀ ਹੈ ਜੀ ਜਿੰਨੀ ਵੀ ਹੈ ਜੀ।
ਗਾੜੀ ਗੂੜੀ ਚੈੱਕ ਕਰ ਲਓ ਬਾਈ, ਦੇਖੋ ਬਹੁਤ ਵਧੀਆ ਅਡਰ ਤਿਆਰ ਕਰਿਆ ਕਰਮ ਵਾਲੀ ਨੇ। ਤੇ ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।